ਬਲੈਂਕ ਜੇ ਕਾਹਤੋਂ ਹੋ ਗਏ ਜੇ? ਤੁਹਾਨੂੰ ਤਾਂ ਸਗੋਂ ਖੁਸ਼ ਹੋਣਾ ਚਾਹੀਦਾ ਵਾ।
ਮੈਂ ਖੁਸ਼ ਵਾਂ।
ਸ਼ਕਲ ਤੋਂ ਤੇ ਲੱਗਣ ਨਹੀਂ ਡਿਆ।
ਨਹੀਂ ਨਹੀਂ, ਮੈਨੂੰ ਬੜਾ ਚਾਅ ਵਾ।
ਚਾਅ ਇਸ ਤਰ੍ਹਾਂ ਨਹੀਂ ਹੁੰਦਾ ਜਿਸ ਤਰ੍ਹਾਂ ਤੁਸੀਂ ਬਿਹੇਵ ਕਰਨ ਡਏ ਜੇ।
ਮੂੰਹ ਅੱਗੇ ਹੋਇਆ ਮੇਰਾ। ਵੇਖ ਯਾਰ, ਕੁਛ ਐਡਜਸਟ ਹੋ ਸਕਦਾ ਨਾ, ਮੈਨੂੰ 6 ਕੁ ਮਹੀਨੇ ਦਾ ਸਮੇਂ ਦੇ ਦੇ।
ਦੱਸੋ। ਤੁਸੀਂ ਨਾ ਆਹ 6-6 ਮਹੀਨੇ ਕਰਨੇ ਬੰਦ ਕਰੋ ਤੇ ਅੱਜ 6 ਵਜੇ ਘਰੇ ਆਓ। ਮੈਂ ਕੁਝ ਵੀ 1% ਵੀ ਐਡਜਸਟ ਨਹੀਂ ਕਰ ਸਕਦੀ।
ਕਿਰਨ, ਤੂੰ ਗੱਲ ਸਮਝਣ ਨਹੀਂ ਡਈ। ਸਮਝ ਜਾ, ਮੈਂ ਕੋਈ 100 ਕਾਰਨ ਹੈਗੇ ਆ ਜਿਹਦੇ ਕਰਕੇ ਮੈਂ ਇਹ ਗੱਲ ਕਹਿਣ ਡਿਆ। ਮੇਰੀ ਇੱਕ ਵਾਰੀ ਸਿਲੈਕਸ਼ਨ ਹੋ ਜਾਣ ਦੇ।
ਉਹ ਯਾਰ, ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਹੈਗੀ ਆ ਨਾ। ਵਿਆਹ ਤੋਂ ਬਾਅਦ ਸਿਲੈਕਸ਼ਨ ਨਾ ਕਰਵਾ ਲਿਓ ਜਿਹੜੀ ਵੀ ਕਰਵਾਉਣੀ ਹੋਊਗੀ। ਜਦੋਂ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਇੰਨਾ ਤੁਸੀਂ ਕਾਹਤੋਂ ਸੋਚਣ ਦੇ? ਤੁਸੀਂ ਅੱਜ ਆ ਕੇ ਨਾ ਡੈਡੀ ਨਾਲ ਗੱਲ ਕਰ ਲਿਓ।
ਕਿਰਨ, ਕਈ ਗੱਲਾਂ ਹੁੰਦੀਆਂ ਜਿਹੜੀਆਂ ਬੰਦਾ ਨਹੀਂ ਕਰ ਸਕਦਾ ਹੁੰਦਾ।
ਯਾਰ, ਅੱਜ ਸਾਡੇ ਘਰ ਗੱਲ ਹੋ ਜਾਣੀ ਆ, ਹੁਣ ਸਾਰਾ ਕੁਝ ਤੁਹਾਡੇ ਤੇ ਡਿਪੈਂਡ ਹੈਗਾ, ਤੁਸੀਂ ਆਣਾ ਕਿ ਨਹੀਂ ਆਣਾ।
ਕੁਛ ਹੋਰ ਖਾਣਾ ਕਿਰਨ?
ਨਹੀਂ ਨਹੀਂ, ਕੁਝ ਵੀ ਨਹੀਂ ਖਾਣਾ। ਤੁਹਾਨੂੰ ਪਤਾ ਤੇ ਹੈਗਾ ਵਾ, ਮੈਂ ਘਰੋਂ ਥੋੜਾ ਟਾਈਮ ਹੀ ਕਹਿ ਕੇ ਆਈ ਆ ਮੰਮੀ ਨੂੰ, ਤੇ ਮੈਂ ਤੇ ਆਲਰੇਡੀ ਲੇਟ ਆ। ਘਰ ਜਾ ਕੇ ਵੇਖਾਂ ਕੀ ਬਣਨ ਦਿਆ ਹੋਣਾ ਵਾ, ਮੰਮੀ ਪਾਪਾ ਨਾਲ ਗੱਲ ਕੀ, ਮੈਨੂੰ ਤੇ ਬੜਾ ਡਰ ਲੱਗਣ ਡਿਆ ਵਾ। ਚਲੋ ਚੱਲੀਏ।
ਤੂੰ ਕਹਿੰਦੀ ਪਈ ਸੀ ਨਾ ਮੈਂ ਖਾਵਾਂ ਤੇ ਗੱਲ ਫੇਰ ਬਾਹਰ ਆਉਣੀ ਆ, ਤੇ ਮੈਂ ਕਿਹਾ ਜੇ ਕੁਛ ਹੋਰ ਖਾ ਲਾ, ਜੇ ਗੱਲ ਕੋਈ ਰਹਿ ਗਈ ਆ ਤੇ ਉਹ ਵੀ ਬਾਹਰ ਆ ਜਾਊਗੀ।
ਨਹੀਂ ਨਹੀਂ, ਜਿੰਨੀ ਗੱਲ ਸੀ ਨਾ ਮੈਂ ਸਾਰੀ ਤੁਹਾਨੂੰ ਦੱਸ ਦਿੱਤੀ ਆ। ਹੁਣ ਆਪਾਂ ਘਰ ਹੀ ਚੱਲਦੇ ਆ, ਤੁਸੀਂ ਮੈਨੂੰ ਡ੍ਰੌਪ ਕਰ ਦਿਓ।
ਤੂੰ ਵਾਕਈ ਦੱਸ ਹੀ ਦਿੱਤਾ।
ਕੀ ਕਹਿੰਦੇ ਜੀ? ਚਲੋ।
ਨਹੀਂ ਕੁਛ ਖਾਣਾ, ਫਾਈਨਲ?
ਨਾ ਨਾ, ਫਾਈਨਲ ਫਾਈਨਲ, ਚਲੋ ਚੱਲੀਏ।
ਚਲੋ। ਬਿੱਲ। ਮੈਮ, ਕਿਆ ਬਿੱਲ ਬਣਿਆ?
सर, आपके दो सैंडविच हो गए, दो आपकी लार्ज कॉफ़ी हो गई, उसमें हेज़लनट ऐड ऑन हो गया और एक आपका केक हो गया। तो आपके टोटल बने हैं 1669 रुपीज़।
ਓਕੇ। ਯਾਰ, 1700 ਰੁਪਏ ਬਿੱਲ ਬਣ ਗਿਆ, 1700 ਤੇ ਹੈ ਨਹੀਂ ਮੇਰੇ ਕੋਲ। ਸਕੈਨਰ ਹੈ ਮੈਡਮ? ਸਕੈਨ ਕਰਦਾਂ?
हाँ जी सर।
ਹਾਂਜੀ। ਕਿਰਨ, ਜਾ ਤੂੰ ਗੱਡੀ 'ਚ ਬੈਠ, ਮੈਂ ਬਿੱਲ ਪੇ ਕਰਕੇ ਆਇਆ। ਚਾਬੀ ਲੈ ਜਾ।
ਚਲੋ ਠੀਕ ਆ, ਮੈਂ ਜਾਨੀ ਗੱਡੀ 'ਚ, ਆ ਜਾਓ ਫਿਰ।
ਕਰਨ, ਕੀ ਹਾਲ ਹੈ? ਮੈਂ ਨਾ ਇੱਕ ਤੈਨੂੰ ਫੋਟੋ ਭੇਜਣ ਲੱਗਾ ਵਾਂ ਤੇ ਉਹ ਸਕੈਨਰ ਤੇ ਨਾ ਯਾਰ ਇੱਕ ਨਾ 1700 ਰੁਪਇਆ ਪਾ ਦੇ। ਉਹ ਯਾਰ ਮੈਂ ਆਇਆ ਸੀਗਾ ਕਿਤੇ ਨਾ, ਉਹ ਸਵੇਰੇ ਮੈਂ ਡੀਕੇ ਕੋਲੋਂ ਫੜੇ ਸੀਗੇ ਥੋੜ੍ਹੇ ਜਿਹੇ ਪੈਸੇ। ਆਹੋ, ਤੇ ਉਹ ਹੁਣ ਦੁਬਾਰਾ ਫੇਰ ਉਹ ਤੇਰੀ ਭਾਬੀ ਨੂੰ ਮਿਲਣਾ ਪੈ ਗਿਆ, ਕੋਈ ਅਰਜੈਂਟ ਕੰਮ ਪੈ ਗਿਆ, ਤੇ ਉਹ ਪੈਸੇ ਮੇਰੇ ਕੋਲ 1000 ਰੁਪਈਆ ਵਾ ਤੇ ਇੱਥੇ ਬਿੱਲ 1700 ਬਣ ਗਿਆ। ਤੇ ਉਹ ਮੈਂ ਤੈਨੂੰ ਫੋਟੋ ਭੇਜਦਾ, 1700 ਹੀ ਪੇ ਕਰ ਦੇ। ਹੈਂ, ਓਕੇ, thank you ਮੇਰਾ ਵੀਰ ਹੈ, thank you. Madam, check ਕਰ ਲਓ, ਪੇਮੈਂਟ ਆ ਗਈ ਤੁਹਾਨੂੰ?
हाँ जी सर, आ गई।
Thank you ਜੀ, thank you.
Thank you sir.
ਮੇਰੀ ਗੱਲ ਸੁਣੋ।
ਹਾਂਜੀ।
ਮੈਂ ਤੁਹਾਡੇ ਵੱਲ ਉਦੋਂ ਦਾ ਵੇਖਣ ਡਈ ਆ, ਜਦੋਂ ਦੀ ਮੈਂ ਤੁਹਾਡੇ ਨਾਲ ਗੱਲ ਕੀਤੀ ਆ ਕਿ ਤੁਸੀਂ ਮੇਰੇ ਘਰ ਆਇਓ, ਪਾਪਾ ਨਾਲ ਮਿਲਿਓ, ਉਦੋਂ ਦੇ ਨਾ ਤੁਹਾਡੇ ਰੰਗ ਜੇ ਉੱਡੇ ਆ ਤੁਹਾਡੇ, ਜਿਵੇਂ ਪਤਾ ਨਹੀਂ ਤੁਸੀਂ ਕੀ ਸੋਚਣ ਦੇ ਜੇ।
ਹਾਂ ਹਾਂ ਨਹੀਂ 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 ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਉਹ ਤੇ ਸਿਰਫ ਗੱਲ ਇਹ ਆ ਕਿ ਉਹ ਮੈਂ ਸੋਚਣ ਡਿਆ ਵਾਂ ਕਿ ਸ਼ਾਮ ਨੂੰ ਤੇਰੇ ਪਾਪਾ ਬਾਅਦ ਵਿੱਚ ਕੋਈ ਗੱਲ ਉਹੋ ਜਿਹੀ ਕਰ ਦਿੱਤੀ, ਫਿਰ ਮੈਂ ਕੀ ਕਰੂੰਗਾ? ਮੈਨੂੰ ਉਹ ਟੈਨਸ਼ਨ ਹੈਗੀ ਆ ਕਿ ਮੈਂ ਉਹਨਾਂ ਨੂੰ ਕੁਐਸਚਨ ਆਨਸਰ ਉਹਨਾਂ ਨਾਲ ਕਿਸ ਤਰ੍ਹਾਂ ਕਰਨੇ ਆ, ਉਹਨਾਂ ਨੇ ਕੁਐਸਚਨ ਕਰਨੇ, ਮੈਂ ਆਨਸਰ ਕਰਨੇ, ਕਿਸ ਤਰ੍ਹਾਂ ਮੈਨੇਜ ਕਰੂੰਗਾ।
ਪਰ ਉਹ ਗੱਲ ਤੇ ਤੁਸੀਂ ਮੈਨੂੰ ਪੁੱਛੀ ਨਹੀਂ ਹਜੇ ਤੱਕ। ਗੱਲ ਸੁਣੋ, ਜੇ ਤੁਹਾਨੂੰ ਇੰਨਾ ਹੀ ਬੋਝ ਲੱਗਣ ਦਿਆ ਨਾ, ਤੁਸੀਂ ਨਹੀਂ ਚਾਹੁੰਦੇ ਮੇਰੇ ਨਾਲ ਵਿਆਹ ਕਰਾਉਣਾ, ਤੇ ਤੁਸੀਂ ਮੈਨੂੰ ਨਾ ਹੁਣੇ ਹੀ ਕਹਿ ਦੇਵੋ। ਮੈਂ ਆਪਣੇ ਘਰਦਿਆਂ ਨੂੰ ਨਾ ਕਿਸੇ ਤਰ੍ਹਾਂ ਮੈਨੇਜ ਕਰ ਲਵਾਂਗੀ। ਕੀ ਹੋਏਗਾ, ਥੋੜੀ ਬੇਇੱਜ਼ਤੀ ਆ, ਫਿਰ ਕੀ ਹੋਇਆ, ਮੈਂ ਕਰਾ ਲਾਂਗੀ ਬੇਇੱਜ਼ਤੀ ਆਪਣੀ। ਮੈਨੂੰ ਤੁਹਾਡੀ ਸ਼ਕਲ ਤੋਂ ਲੱਗਦਾ ਤੇ ਨਹੀਂ ਤੁਸੀਂ ਸ਼ਾਮੀ ਆਣਾ। ਜੇ ਤੁਸੀਂ ਨਹੀਂ ਆਣਾ ਨਾ, ਕੋਈ ਗੱਲ ਨਹੀਂ, ਤੁਸੀਂ ਨਾ ਆਇਓ, ਮੈਂ ਕਹਿ ਦੇਵਾਂਗੀ ਮੰਮੀ ਨੂੰ ਤੇ ਪਾਪਾ ਨੂੰ ਵੀ।
ਉਹ ਯਾਰ, ਮੈਂ ਤੇਰੀ ਬੇਇੱਜ਼ਤੀ ਥੋੜੀ ਹੋਣ ਦਿੰਦਾ।
ਪਰ ਤੁਸੀਂ ਚੰਗੀ ਤਰ੍ਹਾਂ ਆਨਸਰ ਵੀ ਤੇ ਨਹੀਂ ਨਾ ਕਰਨ ਦੇ। ਇੰਨੀ ਟੈਨਸ਼ਨ, ਜਦੋਂ ਦਾ ਮੈਂ ਤੁਹਾਨੂੰ ਕਿਹਾ ਵਾ ਕਿ 6 ਵਜੇ ਤੁਸੀਂ ਘਰ ਆਇਓ, ਮੰਮੀ ਨਾਲ ਮੈਂ ਗੱਲ ਕਰ ਲਈ ਆ ਤੇ ਪਾਪਾ ਨਾਲ ਰਹਿ ਗਈ ਆ, ਮੰਮੀ ਆਪੇ ਕਰ ਲੈਣਗੇ। ਤੁਸੀਂ ਆਪਣੀ ਮੰਮੀ ਨਾਲ ਗੱਲ ਕੀਤੀ ਹੋਈ ਨਾ ਮੇਰੇ ਬਾਰੇ?
ਕੀਤੀ ਆ, ਕੀਤੀ ਆ, ਕੀਤੀ ਆ।
ਚਲੋ ਠੀਕ ਆ, ਮੈਂ ਫਿਰ ਵੇਟ ਕਰਾਂਗੀ ਤੁਹਾਡਾ 6 ਵਜੇ।
ਠੀਕ ਆ।
ਕੀ ਹੋਇਆ? ਮੈਂ ਤੇ ਘਬਰਾ ਗਈ ਆ। ਤੁਸੀਂ ਫਟਾਫਟ ਫੋਨ ਤੇ ਕਿਹਾ, ਆ ਜਾ, ਆ ਜਾ, ਆ ਜਾ, ਛੇਤੀ ਆ ਜਾ। ਗੱਲ ਕੀ ਹੋਈ ਹੈ?
ਕੀ ਦੱਸਾਂ?
ਮੈਂ ਤੇ ਸੱਸ ਮੇਰੀ ਕਹਿੰਦੀ ਕਿੱਥੇ ਚੱਲੀ ਆ, ਮੈਂ ਕਿਹਾ ਤੁਸੀਂ ਬੱਚੇ ਤਿਆਰ ਕਰਕੇ ਟਿਊਸ਼ਨ ਤੇ ਭੇਜ ਦਿਓ, ਮੰਮੀ ਦਾ ਫੋਨ ਆਇਆ, ਮੈਂ ਚੱਲੀ ਆ। ਹੋਇਆ ਕੀ ਹੈ?
ਕੀ ਦੱਸਾਂ, ਉਹ ਕਿਰਨ ਨੇ ਸਿਆਪਾ ਪਾਇਆ ਹੈ।
ਚਲੋ ਕੋਈ ਗੱਲ ਨਹੀਂ, ਹੁਣ ਮੱਥੇ ਤੇ ਹੱਥ ਰੱਖਣ ਦਾ ਕੀ ਫਾਇਦਾ ਦੱਸੋ?
ਕੀ ਕਰਾਂ?
ਗੱਲ ਤਾਂ ਕਿਸੇ ਨਾ ਕਿਸੇ ਤਰੀਕੇ ਪਾਪਾ ਨਾਲ ਕਰਨੀ ਪੈਣੀ।
ਮੈਨੂੰ ਮੁੰਡੇ ਦੀ ਫੋਟੋ ਦਿਖਾਈ ਆ ਉਹਨੇ, ਮੁੰਡਾ ਬੜਾ ਸੋਹਣਾ ਵਾ।
ਮੇਰੀ ਗੱਲ ਸੁਣੋ, ਹੁਣ ਮੱਥੇ ਤੇ ਹੱਥ ਮਾਰਨ ਦਾ ਕੋਈ ਫਾਇਦਾ ਨਹੀਂ ਜੇ। ਉੱਠੋ, ਪਾਪਾ ਨਾਲ ਗੱਲ ਕਰੋ।
ਹੈਲੋ, ਹਾਂਜੀ ਭਾਜੀ, ਹਜੇ ਹੁਣੇ ਮੈਂ ਘਰ ਪਹੁੰਚਿਆ, ਇਹ 2 ਮਿੰਟ ਹੀ ਹੋਏ ਆ ਕੇ, ਹਜੇ ਬੈਠਾ ਹੀ ਹਾਂ, ਹਜੇ ਤੇ ਪਾਣੀ ਵੀ ਨਹੀਂ ਪੀਤਾ। ਬਾਕੀ ਮੈਂ ਕਰਦਾ ਘਰ ਗੱਲ, ਅੱਜ ਸਲਾਹ ਕਰਕੇ ਨਾ ਘਰ ਗੱਲ, ਸਾਰੀ ਗੱਲ ਕਰਕੇ, ਬਾਕੀ ਮਿਸਿਸ ਦੇ ਨਾਲ, ਬੱਚਿਆਂ ਦੇ ਨਾਲ ਗੱਲ ਕਰਕੇ ਫਿਰ ਮੈਂ ਤੁਹਾਨੂੰ ਫੋਨ ਕਰ ਦਿੰਦਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਏ, ਕਿਸ ਤਰ੍ਹਾਂ ਗੱਲ ਕਰਾਂ ਇਹਨਾਂ ਦੇ ਨਾਲ ਹੁਣ? ਮੈਂ ਗੱਲ ਤੇ ਕਰਨੀ ਪੈਣੀ ਹੈ, ਕਿੱਦਾਂ ਕਰਾਂ?
ਕੀ ਗੱਲ, ਪਰੇ ਕਿਉਂ ਖੜੀ ਐ? ਲੰਘ ਜਾ ਅੰਦਰ, ਆ ਜਾ ਅੰਦਰ।
ਆਨੀ ਪਈ, ਆਨੀ ਪਈ, ਆਨੀ ਪਈ ਆ।
ਇੱਧਰ ਆ, ਬਹਿ ਮੇਰੇ ਕੋਲ, ਤੇਰੇ ਨਾਲ ਗੱਲ ਕਰਨੀ ਅੱਜ ਮੈਂ।
ਹਾਂਜੀ, ਦੱਸੋ।
ਗੱਲ ਬਹੁਤ ਜ਼ਰੂਰੀ ਹੈ।
ਅੱਛਾ ਜੀ, ਦੱਸੋ।
ਆਪਣੀ ਬੇਟੀ ਦਾ ਰਿਸ਼ਤਾ ਆਇਆ ਵਾ।
ਕਿਰਨ ਦਾ?
ਕਿਰਨ ਦਾ ਰਿਸ਼ਤਾ ਹੈ, ਬਹੁਤ ਵਧੀਆ ਰਿਸ਼ਤਾ, ਚੰਗੇ ਬੰਦੇ ਆ। ਉਹਦੀ ਇੱਕ ਭੈਣ ਬਾਹਰ ਹੈ, ਇੱਕ ਉਹਨਾਂ ਦਾ ਬੇਟਾ ਵੀ ਬਾਹਰ ਹੈ। ਉਹਨਾਂ ਦੇ ਕੱਪੜੇ ਦਾ ਕਾਰਖਾਨਾ ਹੈ ਘਿਓ ਮੰਡੀ ਦੇ ਕੋਲ, ਬੜੀ ਵੱਡੀ ਫੈਕਟਰੀ ਹੈ।
ਅੱਛਾ।
ਮੰਨੇ ਹੋਏ ਹੈ, ਲਕਸ਼ਮੀ ਪ੍ਰਿੰਟਿੰਗ ਮਿਲ, ਪੂਰੇ ਹਿੰਦੁਸਤਾਨ 'ਚ ਨਾਮ ਹੈ। ਸਾਰਾ ਕੱਪੜਾ, ਜਿੰਨੀ ਪ੍ਰਿੰਟਿੰਗ ਹੁੰਦੀ ਹਿੰਦੁਸਤਾਨ 'ਚ, ਉਹਨਾਂ ਦਾ ਜਾਂਦਾ। ਬੜੀ ਰਈਸ ਮਤਲਬ ਫੈਮਿਲੀ ਹੈ ਤੇ ਪੜ੍ਹੇ ਲਿਖੇ ਨੇ। ਬੱਚਾ ਵੀ ਪੜ੍ਹਿਆ ਲਿਖਿਆ ਹੈ।
ਠੀਕ ਹੈ।
ਤੇ ਇਹੋ ਹੀ ਮੈਂ ਤੇਰੇ ਨਾਲ ਗੱਲ ਕਰਨੀ, ਮੈਨੂੰ ਦੱਸ ਪਾਈ ਸੀ ਕਿਸੇ ਨੇ, ਤੇ ਮੈਂ ਕਿਹਾ ਸੀ ਚਲੋ ਘਰ ਜਾ ਕੇ ਤੇਰੇ ਨਾਲ ਗੱਲ ਕਰਦਾ।
ਗੱਲ ਕੀ ਕਰਨੀ?
ਆਸ਼ਾ ਮਿਲੀ ਸੀ ਮੈਨੂੰ, ਆਸ਼ਾ ਨੇ ਗੱਲ ਕੀਤੀ ਹੈ, ਉਹਨੇ ਦੱਸਿਆ।
ਤੁਹਾਨੂੰ ਤੇ ਆਸ਼ਾ ਨੇ ਦੱਸਿਆ, ਮੈਂ ਵੀ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ।
ਕਿ ਤੂੰ ਕੀ ਗੱਲ ਕਰਨੀ ਹੈ?
ਤੁਸੀਂ ਹਾਂ ਨਾ ਤਾਂ ਨਹੀਂ ਕੀਤੀ ਅਜੇ? ਵਿਚੋਲਾ ਪਿਆ ਵਿੱਚ?
ਆਹੋ, ਵਿਚੋਲਾ ਹੀ ਹੈ, ਆਪਣਾ ਖਾਸ ਬੰਦਾ ਹੈਗਾ, ਉਹਨੇ ਗੱਲ ਕੀਤੀ ਹੈ।
ਚਲੋ।
ਤੇ ਮੈਂ ਵੀ ਉਹਨਾਂ ਨੂੰ ਜਾਣਦਾ, ਉਹ ਮੈਨੂੰ ਵੀ ਜਾਣਦੇ ਨੇ।
ਚਲੋ ਇਸ ਤਰ੍ਹਾਂ ਵਾ, ਗੁੱਸਾ ਨਾ ਕਰਨਾ, ਮੇਰੀ ਵੀ ਆਰਾਮ ਨਾਲ ਗੱਲ ਸੁਣ ਲਵੋ। ਤੁਸੀਂ ਤੇ ਰਿਸ਼ਤਾ ਵੇਖ ਆਏ, ਚਲੋ ਹਰ ਇੱਕ ਮਾਂ ਪਿਓ, ਮੈਂ ਵੀ ਸੋਚਿਆ ਸੀ, ਪਰ ਇੱਥੇ ਕੁਛ ਹੋਰ ਹੀ ਗੱਲਬਾਤ ਚੱਲਦੀ ਪਈ ਹੈ।
ਕੀ ਮਤਲਬ ਤੇਰਾ?
ਕਿਰਨ ਨੇ ਵੀ ਪਸੰਦ ਕੀਤਾ ਜੇ ਮੁੰਡਾ।
ਹੈਂ?
ਕਿਰਨ ਨੇ ਪਸੰਦ ਕੀਤਾ ਮੁੰਡਾ, ਤਦੇ ਮੈਂ ਤੁਹਾਨੂੰ
ਤੈਨੂੰ ਮੈਂ ਪਹਿਲਾਂ ਹੀ ਕਿਹਾ ਸੀ ਨਾ ਕਿ ਬੱਚਿਆਂ ਦੇ ਉੱਤੇ ਧਿਆਨ ਰੱਖ।
ਧਿਆਨ ਤੇ ਰੱਖਿਆ ਹੋਇਆ ਸੀ।
ਕੀ ਧਿਆਨ ਰੱਖਿਆ? ਜ਼ਿੰਮੇਵਾਰੀ ਤੇਰੀ ਹੁੰਦੀ ਹੈ ਸਾਰੀ। ਤੂੰ ਕਮ ਸੇ ਕਮ ਕਿੱਥੇ ਆਂਦੀ ਹੈ, ਕਿੱਥੇ ਜਾਂਦੀ ਹੈ ਕੁੜੀ, ਤੂੰ ਇੰਨਾ ਧਿਆਨ ਨਹੀਂ ਤੇ ਤੈਨੂੰ ਪਤਾ ਹੈਗਾ?
ਧਿਆਨ ਤੇ ਰੱਖਿਆ, ਮੈਂ ਸਵੇਰੇ ਵੀ ਉਹਨੂੰ ਪੁੱਛਦੀ ਪਈ, ਤਦੇ ਉਹ ਹਾਂ ਨਾ,
ਮੈਨੂੰ ਚਾਲੇ ਨਜ਼ਰ ਆਂਦੇ ਪਏ ਸੀਗੇ। ਮੈਂ ਤੈਨੂੰ ਅੱਗੇ ਵੀ ਇੱਕ ਦੋ ਵਾਰੀ ਹਿੰਟ ਦਿੱਤਾ ਸੀਗਾ ਬਈ ਕੁੜੀ ਕਿੱਥੇ ਜਾਂਦੀ, ਕਿੱਥੇ ਆਂਦੀ, ਧਿਆਨ ਰੱਖਿਆ ਕਰ। ਇਹ ਦਿਨ ਵਾਸਤੇ ਤੂੰ ਮਤਲਬ ਮੈਨੂੰ ਦੱਸਣ ਵਾਸਤੇ ਬੈਠੀ ਆ?
ਚਲੋ ਤੁਸੀਂ ਵੀ ਇੱਕ ਵਾਰੀ ਵੇਖ ਲਓ, ਪੁੱਛ ਲਓ ਕਿਰਨ ਨੂੰ ਆਵਾਜ਼ ਦੇ ਕੇ।
ਵੇਖ ਲਓ ਕਿ ਮੈਂ ਹੁਣ ਕੀ ਗੱਲ ਕਰਾਂ?
ਕੱਲ੍ਹ ਨੂੰ ਅਸੀਂ ਉਹਦਾ ਵਿਆਹ ਕਰ ਦਿੰਨੇ ਆਂ।
ਤੇ ਜੇ ਉੱਥੇ ਖੁਸ਼ੀ ਨਹੀਂ ਰਹੇਗੀ ਤੇ ਕੀ ਫਾਇਦਾ? ਅੱਜ ਤੇ ਉਹਨੇ ਸਾਨੂੰ ਦੱਸ ਦਿੱਤਾ ਵਾ, ਤੁਹਾਡੇ ਕੋਲ ਡਰਦੀ ਡਰਦੀ ਉਹਨੇ ਦੱਸਿਆ ਨਹੀਂ ਕਿ ਪਾਪਾ ਨਾਲ ਕੀ ਗੱਲ ਕਰਾਂ। ਤੱਦੇ ਮੈਂ ਰਿਧੀ ਨੂੰ ਸੱਦਿਆ ਕਿ ਆ 2 ਮਿੰਟ ਮੇਰੀ ਗੱਲ ਸੁਣਨਾ ਆ ਕੇ। ਤੇ ਉਹਨੇ ਮੈਨੂੰ ਸਵੇਰੇ ਮੁੰਡੇ ਦੀ ਫੋਟੋ ਵੀ ਦਿਖਾਤੀ ਹੈ। ਮੁੰਡਾ ਸਾਡੇ 'ਚ ਬੈਠਾ ਖਲੋਤਾ ਜਚੇਗਾ ਤੇ ਘਰ ਦੇ ਵੀ ਜਚਣਗੇ, ਕੋਈ ਇਹੋ ਜਿਹੀ।
ਤੁਹਾਡੀ ਪੱਕੀ ਪਕਾਈ ਪਹਿਲਾਂ ਹੀ ਸੀ ਨਾ?
ਨਹੀਂ।
ਤਾਂ ਹੀ ਤੂੰ ਕੁੜੀ ਨੂੰ ਸੱਦਿਆ।
ਅੱਜ ਸਵੇਰੇ ਦੱਸਿਆ ਉਹਨੇ ਮੈਨੂੰ, ਅੱਜ ਸਵੇਰੇ ਹੀ ਦੱਸਿਆ ਉਹਨੇ ਮੈਨੂੰ। ਜਾਂ ਮੈਂ ਕੁਛ ਨਹੀਂ ਕੀਤਾ, ਅੱਜ ਸਵੇਰੇ ਹੀ ਦੱਸਿਆ ਜੇ ਉਹਨੂੰ। ਚਲੋ।
ਤੂੰ ਬੁਲਾ ਪਹਿਲਾਂ ਕੁੜੀ ਨੂੰ, ਬੁਲਾ 2 ਮਿੰਟ ਜਰਾ।
ਮੇਰੀ ਗੱਲ ਸੁਣ, ਉਹਨੂੰ ਮੈਂ ਬੁਲਾ ਲੈਣੀ, ਪਰ ਆਰਾਮ ਨਾਲ ਗੱਲ ਕਰਨਾ। ਵੇਖ, ਮੇਰੀ ਗੱਲ
ਆਰਾਮ ਨਾਲ ਹੀ ਕਰਾਂਗਾ, ਤੂੰ ਪਹਿਲਾਂ ਕਿਰਨ ਨੂੰ ਬੁਲਾ, ਮੈਂ ਉਹਨੂੰ ਜਰਾ ਪੁੱਛਾਂ।
ਹਾਂ, ਪੁੱਛ ਲੈਣਾ, ਪਰ ਇੰਨਾ ਹੈਗਾ ਵਾ ਕਿ ਵੇਲੋ ਭੱਜੀ ਤੇ ਨਹੀਂ ਨਾ ਉਹ, ਜੇ ਭੱਜ ਜਾਂਦੀ ਤੇ ਫੇਰ ਉਹਨੇ ਫੇਰ ਪਿਓ ਦੀ ਇੱਜ਼ਤ ਰੱਖੀ ਹੈ ਹੁਣ।
ਬੁਲਾ ਉਹਨੂੰ, ਮੈਂ ਉਹਦੇ ਨਾਲ ਗੱਲ ਕਰਨੀ ਜਰਾ।
ਚਲ ਬੁਲਾ ਲੈਣੀ, ਆਰਾਮ ਨਾਲ ਗੱਲ ਕਰਨਾ।
ਬੁਲਾ 2 ਮਿੰਟ, ਬੁਲਾ ਉਹਨੂੰ ਪਹਿਲਾਂ।
ਠੀਕ, ਬੁਲਾ ਲੈਣੀ।
ਹਾਏ ਰੱਬਾ, ਕੀ ਕਰਾਂ ਮੈਂ? ਕਿੱਥੇ ਗਈ ਮਹਾਰਾਣੀ ਉਹ? ਪਾਪਾ ਅੰਦਰ ਆਵਾਜ਼ਾਂ ਮਾਰੀ ਜਾਂਦੇ ਪਏ ਐ, ਕਿਰਨ ਕਿੱਥੇ ਐ, ਕਿਰਨ ਕਿੱਥੇ ਐ? ਪਤਾ ਨਹੀਂ ਕਿੱਥੇ ਚਲ ਗਈ, ਇੱਕ ਫੋਨ ਹੀ ਨਹੀਂ ਚੁੱਕਦੀ ਪਈ। ਕਦੋਂ ਦੇ ਮੈਂ ਫੋਨ ਕਰੀ ਜੰਨੀ ਆ, ਤੂੰ ਕਮ ਸੇ ਕਮ ਫੋਨ ਤੇ ਚੁੱਕ। ਕਿੰਨੇ ਪਰੇਸ਼ਾਨ ਹੋਏ ਪਏ ਆਪਾਂ। ਹਾਏ ਰੱਬਾ, ਮੈਨੂੰ ਤੇ ਘਬਰਾਹਟ ਹੀ ਪਈ ਜਾਂਦੀ ਪਈ ਐ, ਮੈਂ ਕੀ ਕਰਾਂ? ਆ ਜਾ ਹੁਣ, ਤੂੰ ਫੋਨ ਨਹੀਂ ਚੁੱਕਦੀ ਪਈ।
ਕੀ ਹੋ ਗਿਆ? ਕਿਹਨੂੰ ਫੋਨ ਕਰੀ ਜਾਂਦੇ ਜੇ?
ਹਾਏ ਰੱਬਾ, ਆਪਣਾ ਫੋਨ ਦੇਖ, ਕਿੰਨੇ ਫੋਨ ਕਰਤੇ ਆ ਮੈਂ?
6 ਫੋਨ ਹੀ ਆਏ ਆ।
6 ਫੋਨ ਨੂੰ ਕੀ ਕਰਾਂ? ਘਬਰਾਹਟ ਵੇਖ ਮੇਰਾ ਹਾਲ ਕੀ ਹੋ ਗਿਆ ਏ।
ਹੋਇਆ ਕੀ ਆ? ਇੰਨੇ ਪਸੀਨੋ ਪਸੀਨੇ ਕਿਹਦੇ ਹੋਏ? ਨਾਲੇ ਇਕੱਲੇ ਆਏ ਜੇ, ਬੱਚੇ ਨਹੀਂ ਆਏ ਨਾਲ?
ਬੱਚਿਆਂ ਨੂੰ ਕੀ ਕਰਾਂ? ਕੀ ਪੰਗਾ ਪਾ ਕੇ ਬੈਠੀ ਐ ਇੱਥੇ?
ਮੈਂ ਕੀ ਪੰਗਾ?
ਪਾਪਾ ਦੇਖ ਅੰਦਰ ਕਿੰਨਾ ਬੋਲਦੇ ਪਏ। ਅੱਜ ਤੱਕ ਮੰਮੀ ਨੂੰ ਪਾਪਾ ਨੇ ਕਦੀ ਕੁਝ ਕਿਹਾ ਨਹੀਂ ਸੀ।
ਪਰ ਬੋਲਣ ਕਿਉਂ ਡਏ ਆ?
ਕੀ ਚੰਨ ਚੜਾਇਆ ਦਾ ਈ? ਕੀ ਘਰ ਕਸੂੜੀ ਪਾਈ ਹੋਈ ਐ?
ਕੀ ਮਤਲਬ ਤੁਹਾਡਾ? ਮੰਮੀ ਨੇ
ਤੈਨੂੰ ਕੁਛ ਨਹੀਂ ਮੰਮੀ ਮੰਮੀ ਨਾ ਕਰ, ਮੰਮੀ ਨੇ ਸਭ ਕੁਝ ਦੱਸਤਾ ਹੈ। ਪਾਪਾ ਅੰਦਰ ਬੈਠੇ ਸਾਡੀਆਂ ਗੱਲਾਂ ਨਾ ਸੁਣਨ।
ਮੰਮੀ ਨੇ ਦੱਸਤਾ ਸਾਰਾ ਕੁਝ ਪਾਪਾ ਨੂੰ?
ਮੈਨੂੰ ਪੁੱਛ ਮੇਰੇ ਤੇ ਕੀ ਬੀਤਦੀ ਵੀ, ਮੇਰੇ ਹੱਥ ਪੈਰ ਕੰਬਦੇ ਪਏ ਤੇਰੀ ਗੱਲ ਸੁਣ ਕੇ। ਕੀ ਚੰਨ ਚੜਾਇਆ ਹੋਇਆ ਆ?
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਦੀਦੀ।
ਮੈਂ ਕੁਛ ਨਹੀਂ ਸੁਣਨਾ। ਪਾਪਾ ਨੇ ਅੰਦਰ ਤਿੰਨ ਆਵਾਜ਼ਾਂ ਮਾਰਤੀਆਂ, ਕਿਰਨ ਨੂੰ ਬੁਲਾਓ, ਕਿਰਨ ਨੂੰ। ਮੈਂ ਬਾਹਰ ਦੇਖ ਫੋਨ ਕਰਦੀ ਆ, ਚੁੱਕਦੀ ਨਹੀਂ ਪਈ।
ਹਾਏ, ਮੇਰੀ ਗੱਲ ਸੁਣੋ, ਪਾਪਾ ਨੇ ਆਵਾਜ਼ ਮਾਰੀ, ਪਾਪਾ ਨੂੰ ਕਹਿ ਦਿਓ ਕਿਰਨ ਘਰ ਨਹੀਂ ਹੈਗੀ, ਤੁਸੀਂ ਕਰ ਲਓ ਗੱਲ ਪਾਪਾ ਦੇ ਨਾਲ।
ਹੁਣ ਚੱਲ ਅੰਦਰ ਤੇ ਗੱਲ ਕਰ। ਮੈਂ ਦੇਖ ਕਿਰਨ, ਆਪਣੇ ਘਰੋਂ ਬੱਚੇ ਛੱਡ ਕੇ ਆਈ ਆ, ਬੱਚੇ ਮੰਮੀ ਨੇ ਭੇਜੇ ਟਿਊਸ਼ਨ ਤੇ। ਉਹ ਵੀ ਕਹਿੰਦੇ ਤੂੰ ਕਿੱਥੇ ਚੱਲੀ ਆ ਘਬਰਾਈ ਹੋਈ। ਮੇਰੇ ਨਾਲ ਚੱਲ ਅੰਦਰ, ਹੁਣ ਮੈਂ ਆਈ ਆ, ਹੁਣ ਹੋ ਜੂਗੀ ਤੇਰੀ ਗੱਲ।
ਹੋ ਜਾਏਗੀ?
ਤੇ ਕਰਨੀ ਤਾਂ ਪੈਣੀ ਆ, ਅੱਜ ਨਹੀਂ ਕਰੇਂਗੀ ਘੰਟੇ ਨੂੰ ਕਰੇਂਗੀ, 2 ਦਿਨ ਨੂੰ ਕਰਨੀ ਤਾਂ ਪੈਣੀ ਨਾ।
ਏਦਾਂ ਕਰੋ ਹਾਂ, ਮੈਂ ਨਹੀਂ ਗੱਲ ਕਰਨੀ, ਤੁਸੀਂ ਪਹਿਲਾਂ ਜਾ ਕੇ ਗੱਲ ਕਰੋ, ਫਿਰ ਮੈਨੂੰ ਮਾੜੀ ਜਿਹੀ ਮਿਸ ਕਾਲ ਮਾਰ ਦਿਓ।
ਹੁਣ ਉਹ ਅੰਦਰ ਬੈਠੇ ਨੇ। ਪੰਗਾ ਤਾਂ ਸਾਡੇ ਸਿਰ ਤੇ ਪਾਇਆ ਹੋਇਆ ਆ। ਪਹਿਲੇ ਮੰਮੀ ਨੂੰ ਪਤਾ ਕਿੰਨੀਆਂ ਗਾਲਾਂ ਪਈਆਂ, ਕਿੰਨਾ ਬੋਲੇ ਪਾਪਾ। ਅੱਜ ਤੱਕ ਮੈਂ ਮੰਮੀ ਨੂੰ ਏਦਾਂ ਗੱਲਾਂ ਸੁਣਦੇ ਦੇਖਿਆ ਨਹੀਂ ਜਿੰਨੀਆਂ ਅੱਜ ਉਹਨੇ ਤੇਰੇ ਪਿੱਛੇ ਗੱਲਾਂ ਸੁਣਦੇ ਪਏ ਆ।
ਦੀਦੀ, ਮੇਰੀ ਗੱਲ ਸੁਣੋ, ਮੈਨੂੰ ਤੇ ਬੜਾ ਡਰ ਲੱਗਣ ਦਿਆ ਜੇ, ਮੈਂ ਨਹੀਂ ਜਾਣਾ ਅੰਦਰ, ਮੇਰੇ ਕੋਲ ਨਹੀਂ ਗੱਲਾਂ ਸੁਣੀਆਂ ਜਾਣੀਆਂ।
ਜੇ ਤੈਨੂੰ ਡਰ ਲੱਗਾ ਹੁੰਦਾ ਨਾ ਤੇ ਇਹੋ ਜਿਹੇ ਕੰਮ ਨਾ ਕਰਦੀ, 36 ਵਾਰੀ ਸੋਚਦੀ ਆਪਣੀ ਮੰਮੀ ਬਾਰੇ ਤੇ ਆਪਣੇ ਪਾਪਾ ਬਾਰੇ, ਤੇ ਇਹ ਕੰਮ ਨਾ ਕਰਦੀ ਤੂੰ।
ਮੈਂ ਕਿਹੜਾ ਮੈਂ ਕੀ ਗਲਤ ਕਰਤਾ ਵਾ?
ਹੁਣ ਤੂੰ ਪੰਗਾ ਪਾ ਕੇ ਬਹਿ ਗਈ। ਸਾਰੇ ਘਰ ਨੂੰ ਪਰੇਸ਼ਾਨ ਕੀਤਾ ਹੋਇਆ ਇੱਕ ਤੂੰ, ਉੱਤੋਂ ਤੂੰ ਫੋਨ ਨਹੀਂ ਚੁੱਕਦੀ, ਮੈਨੂੰ ਘਬਰਾਹਟ ਪਈ ਜਾਂਦੀ ਸੀ।
ਹਾਏ ਹਾਏ, ਫੋਨ ਮੇਰਾ ਸਾਇਲੈਂਟ ਤੇ ਸੀ।
ਹੁਣ ਮੈਂ ਜਾਣਾ ਆਪਣੇ ਘਰ ਵਾਪਸ, ਅੰਦਰ ਜਾ ਕੇ ਪਾਪਾ ਨਾਲ ਗੱਲ ਕਰੀਏ। ਪਹਿਲੇ ਮੰਮੀ ਨੂੰ ਕਹਿੰਨੀ ਆ ਗੱਲ ਕਰਨ, ਪਾਪਾ ਕਹਿੰਦੇ ਕਿਰਨ ਨੂੰ ਬੁਲਾਓ, ਕਿਰਨ ਉਹਨਾਂ ਨੇ ਡਾਇਰੈਕਟ ਗੱਲ ਕਰਨੀ ਤੇਰੇ ਨਾਲ।
ਕਰੀਏ।
ਓਏ, ਅੰਦਰ ਆਓਗੀਆਂ ਕਿ ਹੁਣ ਸਾਰੀਆਂ ਬੁੜਬੁੜ ਕਰੀ ਜਾਣੀਆਂ ਤੁਸੀਂ ਉੱਥੇ? ਅੰਦਰ ਆਓ।
ਆ ਗਏ, ਆ ਗਏ ਪਾਪਾ, ਆ ਗਏ, ਆ ਗਏ, ਆ ਗਏ।
ਕੀ ਹੁੰਦਾ ਪਿਆ ਬਾਹਰ? ਤੁਹਾਨੂੰ ਮੈਂ ਕਿਹਾ ਉਹਨੂੰ ਬੁਲਾਓ, ਕਿੱਥੇ ਗਈ ਕਿਰਨ?
ਡਰਦੀ ਨਹੀਂ ਆਂਦੀ ਪਈ ਜੇ ਹੁਣ।
ਕੀ ਡਰਦੀ ਨਹੀਂ ਆਂਦੀ ਪਈ? ਕੀ ਹੋਇਆ?
ਕਹਿੰਦੀ ਪਾਪਾ ਦੇ ਸਾਹਮਣੇ ਗੱਲ ਨਹੀਂ ਕਰਨੀ, ਡਰਦੀ, ਤੁਸੀਂ ਕਰ ਲਓ। ਮੰਮੀ ਕਰਨ ਤੇ ਤੁਸੀਂ ਕਰੋ।
ਤੇ ਪਾਪਾ ਦੇ ਸਾਹਮਣੇ ਗੱਲ ਨਹੀਂ ਕਰਨੀ ਤੇ ਬਾਹਰ ਜਾ ਕੇ ਇਹੋ ਜਿਹੇ ਕੰਮ ਕਰਨ ਡਈ, ਉਸ ਲਈ ਡਰ ਨਹੀਂ ਲੱਗਾ ਇਹਨੂੰ?
ਹੁਣ ਉਹਨੇ ਗੱਲ ਕਰ ਲਈ ਆ, ਹੁਣ ਮੈਂ ਵੀ ਆਪਣੇ ਘਰੋਂ ਆਈ ਆ, ਇੰਨੀ ਛੇਤੀ ਨਹੀਂ ਆਇਆ ਜਾਂਦਾ। ਪਾਪਾ, ਆਰਾਮ ਨਾਲ ਗੱਲ ਕਰਨਾ ਜਰਾ, ਨਾ ਉੱਚੀ ਬੋਲਣਾ, ਫਿਰ ਉਹਨੇ ਨਹੀਂ ਆਣਾ ਅੰਦਰ।
ਐਡੀ ਦੂਰੋਂ ਆ ਗਈ, ਜਲੰਧਰੋਂ ਆ ਗਈ ਇੱਥੇ, ਇਹਨੂੰ ਗੱਲ ਦਾ ਪਤਾ ਲੱਗ ਗਿਆ ਤੇ ਮੈਂ ਘਰ ਚ ਹੈਗਾ ਤੇ ਮੈਨੂੰ ਗੱਲ ਦਾ ਪਤਾ ਨਹੀਂ ਲੱਗਾ।
ਚਲੋ ਹੁਣ ਆਰਾਮ ਨਾਲ ਗੱਲ ਕਰਨਾ, ਮੈਂ ਉਹਨੂੰ ਲੈ ਕੇ ਆਨੀ ਆ ਨਾ।
ਬੁਲਾ ਉਹਨੂੰ।
ਮੈਂ ਲਿਆਨੀ ਆ, ਹੁਣ ਉੱਚੀ ਨਾ ਬੋਲਣਾ, ਫਿਰ ਉਹ ਅੰਦਰ ਹੀ ਨਹੀਂ ਵੜਦੀ ਪਈ, ਆਂਦੀ ਹੋਈ ਨਹੀਂ ਪਈ ਅੰਦਰ।
ਓਏ ਅੱਛਾ ਬਾਬਾ, ਮੈਂ ਆਰਾਮ ਨਾਲ ਗੱਲ ਕਰਾਂਗਾ, ਪਹਿਲਾਂ ਬੁਲਾ ਕੇ ਲਿਆ ਉਹਨੂੰ।
ਹਾਂ, ਲਿਆਉਣ ਲੱਗੀ ਮੈਂ ਉਹਨੂੰ, ਜਰਾ ਆਰਾਮ ਨਾਲ ਬੋਲਣਾ। ਕਿਰਨ,
ਹਾਏ ਰੱਬਾ, ਇੰਨੀ ਆਵਾਜ਼ ਆਉਂਦੀ ਆ ਇੰਨਾ, ਹਾਏ ਮੈਨੂੰ ਤੇ ਡਰ ਲੱਗਣ ਦਿਆ, ਮੈਨੂੰ ਤੇ ਐਵੇਂ ਲੱਗਣ ਦਿਆ ਮੈਂ ਤੇ ਗਲਤੀ ਕਰ ਲਈ ਹੈ ਗੱਲ ਕਰਕੇ, ਮੈਨੂੰ ਗੱਲ ਕਰਨੀ ਨਹੀਂ ਚਾਹੀਦੀ। ਹਾਏ,
ਚੱਲ ਹੁਣ, ਹੁਣ ਕੀ ਕਰਦੀ ਪਈ ਐ?
ਮੈਂ ਨਹੀਂ ਜਾਣਾ, ਪਾਗਲ ਆ, ਅੰਦਰ ਪਾਪਾ ਕਿੰਨਾ ਬੋਲਣ ਦੇ।
ਮੈਂ ਆਈ ਆ ਬੱਚੇ ਲੈਣ ਜਾਣ, ਚੱਲ ਹੁਣ ਅੰਦਰ।
ਯਾਰ ਮੈਨੂੰ ਬੜਾ ਡਰ ਲੱਗਣ ਦਿਆ, ਮੈਂ ਨਹੀਂ ਜਾਣਾ।
ਜਾਣਾ ਤਾਂ ਪੈਣਾ ਹੀ ਆ, ਗੱਲ ਤਾਂ ਕਰਨੀ ਪੈਣੀ ਆ, ਹੁਣ ਖੁੱਲ ਤਾਂ ਗਈ ਆ।
ਤੁਸੀਂ ਕਰੋ ਗੱਲ।
ਨਾ ਨਾ, ਚੱਲ ਚੱਲ ਹੁਣ ਕੰਨ ਤੇ ਖਾਏਂਗੀ।
ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਚੱਲ ਚੱਲ
ਤੁਸੀਂ ਮੈਨੂੰ ਗਾਲਾਂ ਪਵਾਉਣੀਆਂ।
ਚੱਲ, ਗਾਲਾਂ ਪੈਂਦੀਆਂ ਪੈਣ, ਹੁਣ ਗੱਲ ਕਰਨੀ ਪੈਣੀ। ਚੱਲ, ਪਾਪਾ ਆਵਾਜ਼ ਦੇਈ ਜਾਂਦੇ।
ਤੁਸੀਂ ਕਰੋ ਥੋੜੀ ਜਿਹੀ ਗੱਲ।
ਨਾ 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 ਨਾ, ਚੱਲ ਜਾਣਾ ਪੈਣਾ, ਚੱਲ ਹੁਣ।
ਮੈਂ ਨਹੀਂ ਜਾਣਾ ਦੀਦੀ, ਛੱਡੋ ਛੱਡੋ।
ਉਹ ਤੁਸੀਂ ਆਣਾ ਕਿ ਹੁਣ ਮੈਂ ਉੱਠ ਕੇ ਬਾਹਰ ਆਵਾਂ?
ਆਂਦੀ ਪਈ, ਆਂਦੀ ਪਈ, ਆਂਦੀ ਆ ਗਈ, ਆਂਦੀ ਆਂਦੀ ਆ,
ਆ ਗਏ, ਆ ਗਏ।
ਇੰਨਾ ਟਾਈਮ ਲਾਤਾ।
ਆ ਗਈ, ਆ ਗਈ, ਕੋਈ ਗੱਲ ਨਹੀਂ, ਆਰਾਮ ਨਾਲ ਆਂਦੀ।
ਬੁਲਾ ਉਹਨੂੰ ਜਰਾ।
ਆ ਗਈ, ਆ ਗਈ।
ਚੱਲ, ਪਾਪਾ ਬੁਲਾਉਂਦੇ ਪਏ ਹੁਣ, ਚੱਲ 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 ਆ, ਹੁਣ ਬਹਿ ਕੇ ਗੱਲ ਕਰ ਲੈਨੇ। ਚੱਲ ਆ ਜਾ, ਉੱਥੇ ਬੈਠ ਸਾਹਮਣੇ
ਆਇਆ, ਬਹਿ ਜਾ ਇੱਥੇ।
ਬਹਿ ਜਾ।
ਮੈਂ ਕੀ ਸੁਣਦਾ ਪਿਆ ਵਾਂ? ਕੀ ਕਰਤੂਤਾਂ ਕਰਨ ਡਈ ਐ? ਕਿਸੇ ਚੀਜ਼ ਦੀ ਕਮੀ ਰੱਖੀ ਐ ਤੈਨੂੰ? ਤੂੰ ਕਿਹਾ ਸਕੂਲ ਜਾਣਾ ਸਕੂਲ ਜਾਓ, ਕਾਲਜ ਜਾਣਾ ਕਾਲਜ ਜਾਓ, ਸਕੂਟਰੀ ਤੈਨੂੰ ਲੈ ਕੇ ਦਿੱਤੀ, ਖਰਚਾ ਤੈਨੂੰ ਦੇਈਦਾ, ਕੀ ਐਸੇ ਕਰਕੇ ਇਹ ਦਿਨ ਦਿਖਾਉਣ ਵਾਸਤੇ ਤਾਂ ਕਿ ਸਾਡਾ ਮੂੰਹ ਕਾਲਾ ਕਰਾਵੇ?
ਇਹ ਸਾਰਾ ਤੇਰਾ ਸਿਆਪਾ ਪਾਇਆ, ਤੁਸੀਂ ਨਿਗਰਾਨੀ ਨਹੀਂ ਰੱਖਦੇ। ਜਿਹੜੇ ਮਾਂ ਪਿਓ ਬੱਚਿਆਂ ਦੇ ਮਗਰ ਨਿਗਰਾਨੀ ਨਹੀਂ ਨਾ ਰੱਖਦੇ, ਉਹਨਾਂ ਦੇ ਘਰਾਂ 'ਚ ਇਹੋ ਜਿਹੇ ਸਿਆਪੇ ਪੈਂਦੇ ਨੇ। ਮੁੜ ਕੇ ਤੁਸੀਂ ਰੋਂਦੇ ਜੇ। ਕੁੜੀਆਂ ਦੀ ਨਿਗਰਾਨੀ ਰੱਖਣੀ ਚਾਹੀਦੀ ਹੈ ਮਾਂ ਪਿਓ ਨੂੰ ਹਮੇਸ਼ਾ। ਸਕੂਲ ਜਾਣ, ਕਾਲਜ ਜਾਣ, ਜਿੱਥੇ ਮਰਜ਼ੀ ਜਾਣ, ਮਗਰ ਪਤਾ ਤੇ ਰੱਖੇ, ਪਤਾ ਤੇ ਲੱਗੇ ਵੀ ਕਿੱਥੇ ਗਿਆ ਸਾਡਾ ਬੱਚਾ, ਕਿੱਥੇ ਨਹੀਂ ਗਿਆ।
ਚਲੋ, ਮੈਂ ਹੁਣ ਦੱਸ ਦਿੱਤਾ, ਹੁਣ ਕਰ ਲਓ ਗੱਲ ਆਰਾਮ ਨਾਲ।
ਦੱਸ ਦਿੱਤਾ ਤੇ ਫੇਰ ਮੈਂ ਹੁਣ ਤੈਨੂੰ ਮੈਂ ਕੀ ਗੱਲ ਕਰਾਂ ਤੇਰੇ ਨਾਲ? ਹਾਂ, ਦੱਸ ਕੀ ਆ?
ਚਲੋ, ਹੁਣ ਸ਼ਾਂਤ ਹੋ ਜਾਓ, ਕੋਈ ਗੱਲ ਨਹੀਂ, ਉਹਦੀ ਵੀ ਗੱਲ ਸੁਣ ਲਓ ਆਰਾਮ ਨਾਲ। ਤੁਸੀਂ ਐਡਾ ਡਾਂਟਦੇ ਪਏ ਹੋ, ਕੀ ਬੋਲੇਗੀ ਕੁੜੀ, ਦੱਸੋ?
ਉਹ ਬੋਲਣਾ ਕੀ, ਉਹਨੇ ਬੋਲਣ ਜੋਗਾ ਸਾਨੂੰ ਛੱਡਿਆ ਹੀ ਨਹੀਂ।
ਨਹੀਂ, ਨਹੀਂ, ਐ ਨਾ।
ਸਾਡਾ ਸ਼ਹਿਰ 'ਚ ਇੰਨਾ ਇੱਜ਼ਤ ਮਾਣ ਹੈਗਾ, ਇਹਨੇ ਸਾਨੂੰ ਬਾਹਰ ਜੋਗਾ ਛੱਡਿਆ ਹੀ ਨਹੀਂਗਾ।
ਛੱਡਿਆ ਤਦ ਹੁੰਦਾ ਜੇ ਉਹ ਭੱਜ ਜਾਂਦੀ ਤੇ, ਉਹ ਭੱਜੀ ਥੋੜੀ।
ਇਹ ਤੂੰ ਦੱਸਿਆ, ਜੇ ਲੋਕਾਂ ਕੋਲੋਂ ਮੈਨੂੰ ਪਤਾ ਲੱਗਦਾ, ਮੈਂ ਤੇ ਉਸ ਤਰ੍ਹਾਂ ਹੀ ਡੁੱਬ ਕੇ ਮਰ ਜਾਣਾ ਸੀ।
ਲੋਕਾਂ ਕੋਲੋਂ ਨਹੀਂ ਨੌਬਤ ਮਿਲਣੀ ਪੁੱਛਣ ਦੀ। ਉਹਨੇ ਕੁੜੀ ਨੇ ਗੱਲ ਕੀਤੀ ਹੈ ਨਾ, ਉਹਨੂੰ ਇੱਜ਼ਤ ਹੈਗੀ ਪਾਪਾ ਦੀ।
ਹਾਂ, ਦੱਸ, ਤੂੰ ਦੱਸ ਕੀ ਕਹਿਣੀ ਹੈ? ਹੁਣ ਬੁੱਤ ਬਣ ਕੇ ਬੈਠੀ ਆ, ਮੈਨੂੰ ਦੱਸੇਂਗੀ ਕੀ ਹੈ? ਕੀ ਕਰਦਾ ਮੁੰਡਾ, ਕਿੱਥੋਂ ਦਾ ਹੈ?
ਉਹ ਪਾਪਾ, ਮੁੰਡਾ MNC ਦੇ ਵਿੱਚ ਮੈਨੇਜਰ ਹੈਗਾ ਵਾ।
MNC ਕੀ ਹੁੰਦੀ ਹੈ? MNC ਕੀ ਹੈ?
ਪਾਪਾ, ਮਲਟੀਨੈਸ਼ਨਲ ਕੰਪਨੀ, ਉਹ 'ਚ ਮੈਨੇਜਰ ਆ।
ਉਹ ਪ੍ਰਾਈਵੇਟ ਕੰਪਨੀਆਂ ਦੇ ਵਿੱਚ ਕੁੜੀਏ 15-20 ਹਜ਼ਾਰ ਤੋਂ ਤਨਖਾਹ ਵੱਧ ਹੁੰਦੀ ਨਹੀਂ ਗੀ, ਤੇ 15-20 ਹਜ਼ਾਰ 'ਚ ਤੂੰ ਆਪਣਾ ਗੁਜ਼ਾਰਾ ਕਰ ਲੇਂਗੀ?
ਨਹੀਂ ਨਹੀਂ ਪਾਪਾ, ਉਹਨਾਂ ਦਾ ਤੇ ਵਧੀਆ ਵਾ, ਉੱਥੇ ਮੈਨੇਜਰ ਹੈਗੇ ਆ।
ਉਹ ਮੈਨੇਜਰ ਤੇ ਹੈਗਾ, ਮੈਨੂੰ ਪਤਾ ਨਾ, ਤੂੰ ਮੈਨੂੰ ਕੀ ਸਮਝਦੀ? ਸਾਰੀ ਦਿਹਾੜੀ ਅਸੀਂ ਬਾਹਰ ਰਹਿੰਦੇ ਲੋਕਾਂ ਦੇ ਵਿੱਚ। ਪ੍ਰਾਈਵੇਟ ਕੰਪਨੀਆਂ 15-20 ਹਜ਼ਾਰ ਤੋਂ ਵੱਧ ਤਨਖਾਹ ਨਹੀਂ ਦਿੰਦੀਆਂ। 15-20 ਹਜ਼ਾਰ ਦਾ ਤੇ ਤੇਰਾ ਸਕੂਟਰੀ ਦਾ ਤੇਲ ਦਾ ਖਰਚਾ ਹੈਗਾ। ਤੂੰ ਕਿਸ ਤਰ੍ਹਾਂ ਗੁਜ਼ਾਰਾ ਕਰੇਂਗੀ?
ਨਹੀਂ ਪਾਪਾ, ਤੁਸੀਂ
ਚਲੋ ਕੋਈ ਨਹੀਂ, ਸੁਣ ਲਓ ਆਰਾਮ ਨਾਲ ਗੱਲ। ਹੁਣ ਜੇ ਉਹਨੇ ਪਸੰਦ ਕਰ ਹੀ ਲਿਆ, ਜੋ ਉਹਦੀ ਕਿਸਮਤ ਦੇ ਵਿੱਚ, ਕਿਸਮਤ ਨਹੀਂ ਮੋੜ ਸਕਦੇ ਅਸੀਂ। ਵੱਡੀ ਭੈਣ ਵੇਖ ਕਿੱਦਾਂ ਗੱਡੀਆਂ ਚ ਆਂਦੀ।
ਮੇਰੀ, ਓਏ ਚੁੱਪ ਕਰ ਇੱਕ ਮਿੰਟ ਤੂੰ, ਤੂੰ ਹੀ ਉਹ ਭੂਏ ਚੜਾਇਆ ਬਹੁਤਾ, ਐਵੇਂ ਨਾ ਬੋਲੀ ਜਾ ਤੂੰ। ਮੇਰੀ ਗੱਲ ਸੁਣ ਪੁੱਤਰ, ਤੂੰ ਧੀ ਆ ਸਾਡੀ, ਸਾਡੀ ਇੱਜ਼ਤ ਹੈ। ਅਸੀਂ ਜੇ ਤੇਰਾ ਵਿਆਹ ਕਰਾਂਗੇ ਤੇ ਗੱਜ ਵੱਜ ਕੇ ਕਰਾਂਗੇ, ਪਰ ਉਸ ਤੋਂ ਪਹਿਲਾਂ ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ, ਉਹਨਾਂ ਦਾ ਖਾਨਦਾਨ ਵੇਖਣਾ ਚਾਹੁੰਦਾ, ਉਹ ਬੰਦੇ ਸਾਡੀ ਹੈਸੀਅਤ ਦੇ ਮੁਤਾਬਕ ਹੈਗੇ ਨੇ, ਉਹਨਾਂ ਦਾ ਸਟੇਟਸ ਕੀ ਹੈ। ਤੂੰ ਇਹ ਵੇਖ ਲੈ ਕਿ ਸਾਡੀ ਫੈਮਿਲੀ ਦਾ ਸਟੇਟਸ ਕੀ ਹੈ, ਠੀਕ ਹੈ? ਉਹਦੇ ਮੁਤਾਬਕ ਜੇ ਤੇ ਮੈਨੂੰ ਜਚਣਗੇ, ਫਿਰ ਮੈਂ ਕਰ ਦਿਆਂਗਾ। ਸਭ ਤੋਂ ਪਹਿਲਾਂ ਮੈਂ ਮੁੰਡਾ ਵੇਖਾਂਗਾ, ਮੈਂ ਮੁੰਡੇ ਨੂੰ ਮਿਲਣਾ ਚਾਹੁੰਦਾ ਵਾਂ। ਮੈਨੂੰ ਪਹਿਲਾਂ ਮੁੰਡਾ ਮਿਲਾਓ, ਫਿਰ ਮੈਂ ਬਾਅਦ ਚ ਗੱਲ, ਬਾਕੀ ਸਾਰੀਆਂ ਗੱਲਾਂ ਬਾਅਦ ਚ ਹੋਣਗੀਆਂ।
ਮੁੰਡਾ ਤੇ ਆਇਆ ਹੋਇਆ ਜੇ ਬਾਹਰ।
ਕਿੱਥੇ ਆਇਆ ਦਾ?
ਬਾਹਰ।
ਇਹਦਾ ਮਤਲਬ ਜੇ ਉਹ ਆਇਆ ਤਾਂ ਇਹਦਾ ਮਤਲਬ ਪੱਕੀਆਂ ਪਕਾਈਆਂ ਤੁਹਾਡੀਆਂ ਆਪਣੀਆਂ ਵਾ। ਫਿਰ ਮੈਨੂੰ ਕਾਹਨੂੰ ਪੁੱਛਣ ਡੇ ਹੋ? ਫਿਰ ਤੁਸੀਂ ਰਿਸ਼ਤਾ ਵੀ ਜੇ ਕਰਾ ਲਿਆ ਤੇ ਫਿਰ ਵਿਆਹ ਵੀ ਕਰਾ ਦਿਓ।
ਨਹੀਂ, ਵਿਆਹ ਤੁਹਾਡੇ ਨਾਲ ਹੀ ਕਰਾਵਾਂਗੇ।
ਨਹੀਂ, ਆ ਤੇ ਗਿਆ, ਆ ਤੇ ਗਿਆ ਹੁਣ ਉਹ। ਸੱਦ ਤੇ ਲਿਆ ਜੇ ਤੁਸੀਂ।
ਚਲੋ ਵੈਸੇ ਸੱਦ ਲਿਆ, ਮੈਂ ਕਿਹਾ ਪਾਪਾ ਨੂੰ ਮਿਲ ਲੈ, ਮੈਂ ਹੁਣ ਐ ਨਹੀਂ ਨਾ ਦੱਸਣਾ।
ਤੇ ਮੈਂ ਸਿਰਫ ਮੇਰੇ ਮੂੰਹੋਂ ਕਢਾਉਣ ਵਾਸਤੇ ਤੁਸੀਂ ਇੱਥੇ
ਤੁਹਾਡੇ ਵਾਸਤੇ ਸੱਦਿਆ, ਕੋਈ ਗੱਲ ਨਹੀਂ, ਹੁਣ ਤੁਹਾਡੇ ਵਾਸਤੇ ਸੱਦਿਆ, ਹੁਣ ਸਾਰੀ ਗੱਲ ਹੋਈ ਆ, ਉਹਨੇ ਵੀ ਗੱਲ ਤੁਹਾਡੇ ਨਾਲ ਖੋਲ ਕੇ ਕਰਤੀ ਏ। ਮੰਮੀ ਨੇ ਵੀ, ਅਸੀਂ ਤਾਂ ਡਰਦੇ ਸੀਗੇ, ਅਸੀਂ ਡਰਦੇ ਡਰਦੇ ਗੱਲ ਦਿੱਤੀ ਕਰ। ਹੁਣ ਜੇ ਆ ਗਿਆ ਤੇ ਇੱਕ ਵਾਰੀ ਮਿਲ ਲਵੋ ਫਿਰ।
ਉਹ ਕਮ ਸੇ ਕਮ ਇੰਤਜ਼ਾਰ ਤੇ ਕਰ ਲਓ, ਸੋਚ ਸਮਝ ਤੇ ਲਵੋ, ਫੇਰ ਹੀ ਤੁਸੀਂ ਉਹਨੂੰ ਸੱਦਿਓ। ਤੁਸੀਂ ਸਿੱਧਾ ਪਹਿਲਾਂ ਹੀ ਬੂਹੇ ਲਿਆ ਕੇ ਮੁੰਡੇ ਨੂੰ ਇੱਥੇ ਖਿਲਾਰ ਦਿੱਤਾ ਜੇ।
ਚਲੋ 2 ਮਿੰਟ ਮਿਲ ਲਵੋ, ਹੁਣ ਕੁਛ ਨਹੀਂ ਹੁੰਦਾ।
ਜਾ ਬੁਲਾ ਉਹਨੂੰ, ਮੈਂ ਵੇਖਦਾ।
ਠੀਕ।
ਜਾ ਕਿਰਨ, ਲੈ ਕੇ ਆ।